ਨਹੀਂ, ਬਾਹਰੋਂ ਲੈਣੀ ਪੈਂਦੀ ਹੈ, ਇੱਕ ਦਵਾਈ ਨਹੀਂ ਇੱਥੋਂ ਮਿਲਦੀ ਨਾ।
ਇੱਕ ਦਵਾਈ ਮਿਲੀ ਪਰ ਪਰ ਸਰਕਾਰ ਵੱਲੋਂ ਸਾਰੇ ਦਾਅਵੇ ਕੀਤੇ ਜਾਂਦੇ ਨੇ, ਸਾਰੀਆਂ ਦਵਾਈਆਂ ਜਿਹੜੀਆਂ ਇੱਥੋਂ
ਇਹ ਝੂਠੇ ਵਾਅਦੇ ਆ ਜੀ, ਸਾਰੇ ਝੂਠੇ ਵਾਅਦੇ ਆ।
ਸਵੇਰ ਦੇ ਆਏ ਭਰਾ, ਕਿਤੇ ਲੰਘਣ ਹੀ ਨਹੀਂ ਦੇਣ ਦੇ ਅੰਦਰ ਕਿਤੇ।
ਕੀ ਆਂਦੇ?
ਬਾਰੀ ਨਹੀਂ ਆਈ ਹੈਗੀ, ਜਿਹੜੇ ਫਰਮੈਸ਼ੀ ਉਹਨਾਂ ਨੂੰ ਲੰਘਾਈ ਜਾਣ ਡੇ ਆ, ਦੂਜੇ ਬੰਦੇ ਨੰਬਰ ਸਿਰ ਕੇ ਇਹਨੂੰ ਵੜ ਨਹੀਂ ਦਿੰਦੇ ਹੈਗੇ ਗੇ।
ਦੇਖੋ ਜੀ, ਸਰਕਾਰਾਂ ਕਰਦੀਆਂ ਨੇ ਡਰਾਮੇਬਾਜ਼ੀਆਂ, ਠੀਕ ਆ ਜੀ। ਡਰਾਮੇਬਾਜ਼ੀਆਂ ਜਿਹੜੀਆਂ ਉਹ ਥੋੜ੍ਹੇ ਚਿਰ ਹੀ ਚੱਲਦੀਆਂ ਵਾ। ਪਤਾ ਨਹੀਂ ਉਹ ਕੋਈ ਡੈਪੂਟੇਸ਼ਨ ਦੇ ਤੌਰ ਤੇ ਦੋ ਚਾਰ ਦਿਨ ਵਾਸਤੇ ਆਏ ਹੋਣਗੇ, ਪਰ ਸਾਨੂੰ ਤੇ ਲੱਭੇ ਨਹੀਂ। ਅਸੀਂ ਤੇ ਇੱਥੇ ਇਹੋ ਹੀ ਵੇਖਣ ਡਏ ਆ। ਇੱਕ ਬੱਚਿਆਂ ਵਾਲੇ ਡਾਕਟਰ ਸਾਹਿਬ ਨੇ, ਇੱਕ ਡਾਕਟਰ ਸਾਹਿਬ ਇੱਥੇ ਆਪਣੇ ਅ, ਅ, ਆਪਣਾ ਸੁਖਮੀਤ ਸਿੰਘ ਜੀ ਨੇ। ਇਹ ਇਹਨਾਂ ਨੂੰ ਵੀ ਮੇਰਾ ਖਿਆਲ ਆ ਹੋਰ ਵੀ ਕਿਤੇ ਬਾਹਰ ਵੀ ਵਾਧੂ ਚਾਰਜ ਦਿੱਤਾ ਵਾ। ਹਫਤੇ 'ਚ ਤਿੰਨ ਦਿਨ ਇਹ ਇੱਥੇ ਆਉਂਦੇ ਆ ਤੇ ਬਹੁਤ ਵੱਡਾ ਏਰੀਆ ਵਾ, ਬੜੇ ਪਿੰਡ ਨੇ ਤੇ ਇੱਥੇ ਆ ਵੇਖ ਲਓ।
ਡਾਕਟਰ ਸਾਹਿਬ ਬਹਿਣ ਹੀ ਨਹੀਂ ਡਏ, ਕਦੀ ਐਉਂ ਚੱਲ ਜਾਂਦੇ, ਕਦੀ ਇੱਧਰ ਚੱਲ ਜਾਂਦੇ।
ਟੈਸਟ ਵੀ ਬਾਹਰੋਂ ਬਾਹਰੋਂ ਹੁੰਦੇ ਆ, ਦਵਾਈਆਂ ਵੀ ਬਾਹਰੋਂ ਮਿਲਦੀਆਂ ਵਾ। ਪੇਸ਼ੈਂਟ ਰੁਲਦੇ ਜਿਹੜੇ ਉਹ ਅਸੀਂ ਜ਼ਰੂਰ ਵੇਖਦੇ ਇੱਥੇ। ਸਾਰਾ ਸਾਰਾ ਦਿਨ ਅਸੀਂ ਵੀ ਲਾਗੇ ਫਿਰਦੇ ਤੁਰਦੇ ਆ। ਹੁਣ ਹੀ ਮੈਂ ਵੀ ਇੱਥੇ ਦਵਾਈ ਲੈਣ ਆਇਆ ਵਾਂ। ਹਾਂਜੀ, ਤੇ ਇਹ ਚੀਜ਼ਾਂ ਵੇਖਦੇ ਆ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ। ਮਤਲਬ ਨਾ ਤੇ ਟੈਸਟਾਂ ਵੱਲੋਂ ਵੀ, ਟੈਸਟ ਵੀ ਬਾਹਰੋਂ ਹੀ ਹੁੰਦੇ ਆ ਤੇ ਦੂਸਰਾ ਜਿਹੜੀਆਂ ਦਵਾਈਆਂ ਨੇ ਉਹ ਵੀ ਬਾਹਰੋਂ ਹੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਵਿੱਚ, ਜੋ ਉੱਥੇ ਕੀ ਸ਼ਹੀਦ ਸੁਖਵਿੰਦਰ ਸਿੰਘ ਸੈਣੀ ਕਮਿਊਨਿਟੀ ਜਿਹੜਾ ਹਸਪਤਾਲ ਹੈ ਕਲਾਨੌਰ ਦੇ ਵਿੱਚ ਆ। ਸਾਡੇ ਨਾਲ ਇਸ ਹਸਪਤਾਲ ਦੇ ਵਿੱਚ ਬਾਬਾ ਜੀ ਮੌਜੂਦ ਨੇ। ਬਾਬਾ ਜੀ ਨਾਲ ਗੱਲਬਾਤ ਕਰਕੇ ਇਸ ਹਸਪਤਾਲ ਤੋਂ ਜਿਹੜਾ ਸਾਰੀਆਂ ਜਾਣਦੇ ਹਾਂ ਕੀ ਕੀ ਇੱਥੇ ਕੀ ਪੇਸ਼ੈਂਟ ਨੂੰ ਕੀ ਕੀ ਮੁਸ਼ਕਲਾਂ ਆ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮਰੀਜ਼ ਆਏ ਨੇ, ਕੀ ਇੱਥੋਂ ਦੀ ਜਿਹੜੇ ਮਤਲਬ ਕਿੰਨੇ ਡਾਕਟਰ ਤੇ ਸਾਰੀ ਮਦਦ ਦਿੱਤੀ ਜਾਂਦੀ?
ਅ, ਵਾਹਿਗੁਰੂ ਜੀ, ਬੇਨਤੀ ਇੱਦਾਂ ਵਾ ਵੀ ਸਾਡੇ ਇੱਥੇ ਕਲਾਨੌਰ ਦੇ ਵਿੱਚ ਹਸਪੀਟਲ ਤੇ ਠੀਕ ਆ, ਪਰ ਇੱਥੇ ਡਾਕਟਰਾਂ ਦੀ ਵੀ ਬਹੁਤ ਜ਼ਿਆਦਾ ਘਾਟ ਆ ਤੇ ਮਰੀਜ਼ਾਂ ਦਾ ਵੇਖੋ ਹਾਲ ਵੇਖ ਲਓ, ਸਾਰਾ ਦਿਨ ਇੱਥੇ ਲਾਈਨ ਨਹੀਂ ਟੁੱਟਦੀ। ਇਹ ਮੇਰਾ ਖਿਆਲ ਆ ਰੋਟੀ ਵੀ ਆਪਣੇ ਘਰੋਂ ਨਾਲ ਲੈ ਕੇ ਆਉਂਦੇ ਆ ਤੇ ਇੱਥੇ ਬਹਿ ਕੇ ਸ਼ਾਮ ਤੱਕ ਤੁਰ ਜਾਂਦੇ ਆ। ਇੱਕ ਡੇਢ ਇੱਥੇ ਡਾਕਟਰ ਆ ਜੀ, ਤੇ ਤੁਸੀਂ ਲਾਓ ਹਿਸਾਬ ਵੀ ਉਹਦੇ ਨਾਲ ਕਿੰਨਾ ਕੁ ਮਤਲਬ ਇਹਨਾਂ ਦੀ ਵੇਖਿਆ ਜਾਊਗਾ।
ਤੇ ਬਾਬਾ ਜੀ, ਜਦੋਂ ਇੱਕ ਵਾਰੀ ਕਿਸਾਨਾਂ ਨੇ ਧਰਨਾ ਲਗਾਇਆ ਉਦੋਂ ਤੇ ਇੱਥੇ ਸੱਤ ਅੱਠ ਡਾਕਟਰ ਜਿਹੜੇ ਨਿਯੁਕਤ ਕੀਤੇ ਗਏ ਸੀ, ਕਿ ਉਹ ਉਦੋਂ ਬਾਅਦ ਕੀ ਹੋਇਆ ਸਰ?
ਵੇਖੋ ਜੀ, ਸਰਕਾਰਾਂ ਕਰਦੀਆਂ ਨੇ ਡਰਾਮੇਬਾਜ਼ੀਆਂ, ਠੀਕ ਆ ਜੀ। ਡਰਾਮੇਬਾਜ਼ੀਆਂ ਜਿਹੜੀਆਂ ਉਹ ਥੋੜ੍ਹੇ ਚਿਰ ਹੀ ਚੱਲਦੀਆਂ ਵਾ। ਪਤਾ ਨਹੀਂ ਉਹ ਕੋਈ ਡੈਪੂਟੇਸ਼ਨ ਦੇ ਤੌਰ ਤੇ ਦੋ ਚਾਰ ਦਿਨ ਵਾਸਤੇ ਆਏ ਹੋਣਗੇ, ਪਰ ਸਾਨੂੰ ਤੇ ਲੱਭੇ ਨਹੀਂ। ਅਸੀਂ ਤੇ ਇੱਥੇ ਇਹੋ ਹੀ ਵੇਖਣ ਡਏ ਆ। ਇੱਕ ਬੱਚਿਆਂ ਵਾਲੇ ਡਾਕਟਰ ਸਾਹਿਬ ਨੇ, ਇੱਕ ਡਾਕਟਰ ਸਾਹਿਬ ਇੱਥੇ ਆਪਣੇ ਅ, ਅ, ਆਪਣਾ ਸੁਖਮੀਤ ਸਿੰਘ ਜੀ ਨੇ। ਇਹ ਇਹਨਾਂ ਨੂੰ ਵੀ ਮੇਰਾ ਖਿਆਲ ਆ ਹੋਰ ਵੀ ਕਿਤੇ ਬਾਹਰ ਵੀ ਵਾਧੂ ਚਾਰਜ ਦਿੱਤਾ ਵਾ। ਹਫਤੇ 'ਚ ਤਿੰਨ ਦਿਨ ਇਹ ਇੱਥੇ ਆਉਂਦੇ ਆ ਤੇ ਬਹੁਤ ਵੱਡਾ ਏਰੀਆ ਵਾ, ਬੜੇ ਪਿੰਡ ਨੇ ਤੇ ਇੱਥੇ ਆ ਵੇਖ ਲਓ। ਬਾਕੀ ਸਾਫ ਸਫਾਈ ਦਾ ਹਾਲਾਤ ਵੇਖੋ ਕਿੱਦਾਂ ਕਿਹੜੇ ਤਰੀਕੇ ਦੇ ਨਾਲ। ਹੁਣ ਗਾਂਹ ਬਰਸਾਤੀ ਮੌਸਮ ਆ, ਹਾਂਜੀ, ਤੇ ਬਰਸਾਤੀ ਮੌਸਮ ਦੇ ਵਿੱਚ ਹੁਣ ਮੱਛਰ ਮੱਖੀ ਹਰ ਚੀਜ਼ ਹੋਣੀ ਆ। ਇੱਥੇ ਕੋਈ ਵੀ ਕੋਈ ਸਾਫ ਸਫਾਈ ਦਾ ਕੋਈ ਧਿਆਨ ਨਹੀਂ ਗਾ। ਹਾਂਜੀ, ਕੋਈ ਨਹੀਂ ਤੇ ਇਹਨਾਂ ਦਿਨਾਂ 'ਚ ਕੋਈ ਡੀ ਡੀ ਟੀ ਛਿੜਕਾਓ ਹੁੰਦਾ ਵਾ, ਕਈ ਸਪਰੇਆਂ ਵਗੈਰਾ ਹੁੰਦੀਆਂ। ਤੁਸੀਂ ਸ਼ਹਿਰ ਦੇ ਵਿੱਚ ਤੁਰ ਜਾਓ, ਗਲੀਆਂ ਦੇ ਵਿੱਚ ਗੋਡੇ ਗੋਡੇ ਗੰਦ ਪਿਆ ਵਾ। ਆਖਰ ਨੂੰ ਉਹ ਵੀ ਤੇ ਜਿਹੜਾ ਸਾਰਾ ਉਹ ਹੈਲਥ ਸਿਸਟਮ ਦੇ ਵਿੱਚ ਹੀ ਆ ਜਾਂਦਾ।
ਨਹੀਂ ਬਾਬਾ, ਜਿਵੇਂ ਇਹਨਾਂ ਦੇ ਵੱਲੋਂ ਮੌਸਮ ਦੇ ਹਿਸਾਬ ਨਾਲ ਜਾਗਰੂਕ ਕੀਤਾ ਜਾਂਦਾ ਵਾ, ਆਪਾਂ ਮਲੇਰੀਆ ਜਾਂ ਡੇਂਗੂ ਦਾ ਇਹਨਾਂ ਮੌਸਮਾਂ ਦੇ ਵਿੱਚ ਜ਼ਿਆਦਾ ਪ੍ਰਕੋਪ ਹੁੰਦਾ ਵਾ, ਇਹਨਾਂ ਵੱਲੋਂ ਤਾਂ ਕਿਹਾ ਜਾ ਰਿਹਾ ਬੜੀਆਂ ਸਪਰੇਵਾਂ ਕੀਤੀ ਜਾਂਦੀਆਂ, ਤੇ ਤੁਸੀਂ ਕੀ-
ਨਹੀਂ ਜੀ, ਅਸਲੀ ਤੇ ਇਹ ਜਿਹੜਾ ਹੈਲਥ ਡਿਪਾਰਟਮੈਂਟ ਆ, ਇਹਨਾਂ ਦਾ ਫਰਜ਼ ਬਣਦਾ ਵਾ ਕਿ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਨੂੰ ਜਾ ਕੇ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਇਹਨਾਂ ਨੂੰ ਉੱਥੇ ਅ, ਦੇਖਣਾ ਚਾਹੀਦਾ ਵਾ ਵੀ ਇੱਥੇ ਕਿਹੜੀ ਕਿਹੜੀ ਚੀਜ਼ ਦੀ ਘਾਟ ਆ। ਇੱਥੇ ਕੋਈ ਸਪਰੇਆਂ ਨਹੀਂ ਹੋਈਆਂ ਜੀ। ਹਾਂਜੀ, ਕੋਈ ਗੋਡੇ ਗੋਡੇ ਗੰਦਗੀ ਆ, ਅ, ਕੋਈ ਵੀ ਮਤਲਬ ਇਹ ਇਹ ਪਾਸੇ ਧਿਆਨ ਨਹੀਂ ਹੈਗਾ ਅਜੇ ਤੱਕ ਤੇ ਕੋਈ ਧਿਆਨ ਨਹੀਂ ਹੈਗਾ, ਨਾ ਸਰਕਾਰ ਦਾ ਹੀ ਆ ਤੇ ਨਾ ਹੀ ਕੋਈ ਹੈਲਥ ਡਿਪਾਰਟਮੈਂਟ।
ਨਹੀਂ, ਡਾਕਟਰਾਂ ਵੱਲੋਂ ਬੜਾ ਦਾਅਵਾ ਕੀਤਾ ਜਾਂਦਾ ਵੀ ਸਾਡੇ ਕੋਲ ਮਲੇਰੀਆ ਤੇ ਡੇਂਗੂ ਦੇ ਜਿਹੜੇ ਵੱਖਰੇ ਵਾਰਡ ਬਣਾਏ ਗਏ ਨੇ, ਤੁਸੀਂ ਕਿਵੇਂ ਦੇਖਦੇ ਹੋ?
ਨਹੀਂ ਜੀ, ਕੋਈ ਵੇਖ ਲਓ ਤੁਸੀਂ ਅੰਦਰ ਜਾ ਕੇ ਵਾਰਡਾਂ 'ਚ ਹੀ ਵੇਖ ਲਓ ਪਹਿਲਾਂ, ਗੋਡੇ ਗੋਡੇ ਗੰਦ ਪਿਆ ਵਾ। ਹਾਂਜੀ, ਉਹ ਅ, ਜਾ ਕੇ ਜਿੰਨਾ ਵੀ ਆਪਣਾ ਬਾਥਰੂਮ ਆ ਉਹਨਾਂ ਦੇ ਵਿੱਚ ਵੇਖ ਲਓ, ਜਿੱਥੇ ਵੀ ਕੋਈ ਪਾਣੀ ਧਾਣੀ ਦਾ ਸਿਸਟਮ ਆ ਜਾਂ ਅੰਦਰ ਵਾਰਡਾਂ 'ਚ ਜਾ ਕੇ ਵੇਖ ਲਓ, ਬਹੁਤ ਮਾੜਾ ਹਾਲਤ ਆ।
ਕਿੰਨਾ ਜਿਹੜਾ ਕਲਾਨੌਰ ਇਹ ਜੇ ਕਸਬੇ ਨੂੰ ਏਰੀਆ ਪੈਂਦਾ ਵਾ, ਅਲੱਗ-ਅਲੱਗ ਕਿੰਨਾ ਜਿਹੜਾ ਖੇਤਰ ਪੈਂਦਾ?
ਇਹ ਕਾਫੀ ਬਹੁਤ ਵੱਡਾ ਖੇਤਰਫਲ ਹੈ ਜੀ, ਮੇਰੇ ਖਿਆਲ ਜ਼ਿਆਦਾ ਨਹੀਂ ਤੇ ਇਹ ਇਹ ਕਲਾਨੌਰ ਇਹ ਜਿਹੜਾ ਬਲਾਕ ਆ ਇਹ ਅਮ, ਘੱਟ ਤੋਂ ਘੱਟ ਦੋ ਦੋ ਸੌ ਅਠਾਰਾਂ ਦੇ ਕਰੀਬ ਜਿਹੜੇ ਇਹਦੇ ਵਿੱਚ ਪਿੰਡ ਦੋ ਸੌ ਅਠਾਰਾਂ ਵੀਹ ਪੱਚੀ, ਮੈਂ ਭੁੱਲਦਾ ਨਾ ਹੋਵਾਂ, ਇਹਨੇ ਇਹਨੂੰ ਪਿੰਡ ਜਿਹੜੇ ਆ ਪੈਂਦੇ ਅਲੱਗ ਅਲੱਗ।
ਪਿਛਲੀ ਵਾਰ ਵੀ ਜਿਹੜੀ ਦੇਖਿਆ ਵੀ ਇੱਧਰ ਜਿਹੜੇ ਪੈਲੀਆਂ ਦਾ ਇਲਾਕਾ ਵਾ, ਜਿਹੜੀ ਸਾਡਾ ਪਛੜਾ ਇਲਾਕਾ ਪੈ ਜਾਂਦਾ ਵਾ, ਇੱਧਰ ਜਿਹੜੀ ਛੱਪਾਂ ਦੀ ਜਾਂ ਦੂਜੇ ਜਿਹੜੇ ਟੀਕੇ ਵੀ ਕੀਤੇ ਗਏ ਨੇ। ਪਿਛਲੀ ਵਾਰ ਵੀ ਜਿਹੜੇ ਪਿਛਲੇ ਸੀਜ਼ਨ ਦੇ ਵਿੱਚ ਇੱਕ ਦੋ ਬੱਚਿਆਂ ਦੀ ਜਿਹੜੀ ਆ ਇਹਨਾਂ ਇੰਜੈਕਸ਼ਨ ਨਾ ਲੱਗਣ ਕਰਕੇ ਜਿਹੜੀ ਮੌਤ ਹੋ ਗਈ, ਇਹਨਾਂ ਵੱਲੋਂ ਦਾਅਵਾ ਕੀਤਾ ਜਾਂਦਾ ਵੀ ਸਾਡੇ ਕੋਲ ਜਿਹੜੇ ਇੱਦਾਂ ਦੇ ਇੰਜੈਕਸ਼ਨ ਸਾਰੇ ਅਵੇਲੇਬਲ ਨੇ।
ਵੇਖੋ ਜੀ, ਹੁਣ ਦਾ ਤਾਂ ਮੈਨੂੰ ਪਤਾ ਨਹੀਂ, ਪਹਿਲਾਂ ਜ਼ਰੂਰ ਇਹ ਚੀਜ਼ ਹੈਗੀ ਸੀਗੀ ਇੱਥੇ ਵੀ ਦੂਰੋਂ ਦੂਰੋਂ ਜਿਹੜੇ ਸੀ ਆਉਂਦੇ ਸੀ ਦੂਜੇ ਏਰੀਏ ਦੇ ਵਿੱਚੋਂ ਜਿਹੜੇ ਸੀਗੇ ਇੱਥੇ ਇਹ ਇਸ ਪਾਸੇ ਜਿਹੜਾ ਸੱਪਾਂ ਵਾਲੇ ਪਾਸੇ ਧਿਆਨ ਹੈਗਾ ਸੀ, ਪਰ ਹੁਣ ਸਾਡੀ ਨਿਗਰਾਨੀ 'ਚ ਨਾ ਤੇ ਕੋਈ ਕੋਈ ਕੇਸ ਬਹੁਤ, ਚਲੋ ਮਹਾਰਾਜ ਕਿਰਪਾ ਕਰੇ ਘੱਟ ਆਏ ਨੇ ਤੇ ਇਹਦੇ ਬਾਰੇ ਮੈਨੂੰ ਇੰਨੀ ਅਜੇ ਧਿਆਨ ਨਹੀਂ ਹੈਗਾ, ਪਰ ਹੋਣਾ ਚਾਹੀਦਾ ਵਾ। ਜਿਸ ਤਰ੍ਹਾਂ ਪਹਿਲਾਂ ਮਤਲਬ ਇੱਥੇ ਸੱਪਾਂ ਦੇ ਡੰਗਿਆਂ ਦਾ ਵਧੀਆ ਇਲਾਜ ਹੁੰਦਾ ਸੀ, ਹੁਣ ਵੀ ਮਤਲਬ ਇਹ ਚੀਜ਼ ਦਾ ਜ਼ਰੂਰ ਹੋਣਾ ਚਾਹੀਦਾ।
ਜਿਵੇਂ ਤੁਸੀਂ ਦੱਸ ਰਹੇ ਹੋ ਛੋਟੇ ਮੋਟੇ ਦੇ ਦਾਅਵਿਆਂ ਦੀ ਗੱਲ ਕਰ ਰਹੇ, ਇੱਥੇ ਜਾ- ਵੱ- ਵੱਡੇ ਜਿਹੜੇ ਸਰ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾਂਦੇ ਵੀਹ ਪੱਚੀ ਤੀਹ ਹਜ਼ਾਰ ਰੁਪਏ ਦਾ ਟੀਕਾ ਜਿਹੜਾ ਦੱਸਿਆ ਜਾਂਦਾ ਵੀ ਉਹ ਵੀ ਜਿਹੜਾ ਹਸਪਤਾਲਾਂ ਦੇ ਵਿੱਚ ਨਿਯੁਕਤ ਕੀਤੇ ਜਾਣਗੇ, ਤਾਂ ਤੁਹਾਡੇ ਵੱਲੋਂ ਕਿਵੇਂ ਦੇਖਦੇ ਹੋ?
ਵੀਰ ਜੀ, ਇਹ ਤੇ ਜੇ ਤੁਸੀਂ ਇੱਕ ਟੀਕੇ ਦੀ ਗੱਲ ਹੀ ਕਰਦੇ ਆ, ਇੱਥੇ ਸਰਕਾਰਾਂ ਤੇ ਇਹ ਚੀਜ਼ ਦੇ ਬੜੇ ਵੱਡੇ ਦਾਅਵੇ ਕਰਦੀਆਂ ਵਾ ਵੀ ਡਾਕਟਰ ਸਾਹਿਬ ਲਿਖ ਕੇ ਦੇਣਗੇ ਤੇ ਜਿੰਨੀਆਂ ਵੀ ਦਵਾਈਆਂ ਅੰਦਰੋਂ ਪ੍ਰੋਵਾਈਡ ਹੋਣਗੀਆਂ, ਪਰ ਹੁੰਦਾ ਨਹੀਂ ਜੀ। ਬੜੀ ਵੀ ਹੱਦ ਨਾਲ ਪਰਚੀ ਦੇ ਉੱਤੇ ਜਾ ਕੇ ਇੱਕ ਅੱਧੀ ਦਵਾਈ ਜਿਹੜੀ ਆ, ਜੇ ਸੱਤ ਛੇ ਸੱਤ ਦਵਾਈਆਂ ਲਿਖੀਆਂ ਹੋਣਗੀਆਂ, ਉਹ 'ਚੋਂ ਇੱਕ ਦਵਾਈ ਬੜੀ ਮੁਸ਼ਕਲ ਦੇ ਨਾਲ ਜਿਹੜੀ ਅੰਦਰੋਂ ਮਿਲੇਗੀ, ਬਾਕੀ ਸਾਰੀ ਦਵਾਈ ਜਿਹੜੀ ਉਹ ਬਾਹਰੋਂ ਮਿਲਦੀ।
ਤੇ ਪ੍ਰਸ਼ਾਸਨ ਵੱਲੋਂ ਤਾਂ ਇਹ ਕਿਹਾ ਗਿਆ ਵੀ ਜਿਹੜੇ ਟੈਸਟ ਹੋਣਗੇ ਉਹ ਹਸਪਤਾਲ ਦੇ ਵਿੱਚੋਂ ਪ੍ਰੋਵਾਈਡ ਕਰਾਏ ਜਾਣਗੇ, ਜਿਹੜੇ ਕੁਝ ਜਿਹੜੇ ਬ- ਬਾਹਰੋਂ ਜਿਹੜੇ ਕਰਾਉਣ ਦੀ ਲੋੜ ਪਏਗੀ ਤਾਂ ਉਹਨਾਂ ਦੇ ਡਾਕਟਰ ਦੀ ਬਕਾਇਦਾ ਸਟੈਂਪ ਲੱਗੇਗੀ ਜਾਂ ਡਾਕਟਰ ਖੁਦ ਜਾ ਕੇ ਪ੍ਰੋਵਾਈਡ ਕਰਾਉਣਗੇ, ਜਾਂ ਮਤਲਬ ਜਿਹੜੇ ਐਕਸਰੇ ਜਾਂ ਹੋਰ ਚੀਜ਼ਾਂ।
ਨਹੀਂ ਜੀ, ਇਹ ਸਾਰੀਆਂ ਕਹਿਣ ਦੀਆਂ ਗੱਲਾਂ ਵਾ, ਠੀਕ ਆ ਜੀ। ਇਹ ਇਨ ਗਰਾਊਂਡ ਇਹਦੇ ਵਿੱਚ ਇਹ ਚੀਜ਼ਾਂ ਕੱਖ ਨਹੀਂ ਹੈਗੀਆਂ। ਇਹ ਬਿਲਕੁਲ ਅਹ, ਜਿੱਦਾਂ ਪਿੱਛੋਂ ਰੂਟੀਨ ਚੱਲਦਾ ਆਉਂਦਿਆ ਇਸੇ ਤਰੀਕੇ ਦੇ ਨਾਲ ਆ। ਟੈਸਟ ਵੀ ਬਾਹਰੋਂ ਬਾਹਰੋਂ ਹੁੰਦੇ ਆ, ਦਵਾਈਆਂ ਵੀ ਬਾਹਰੋਂ ਮਿਲਦੀਆਂ ਵਾ, ਪੇਸ਼ੈਂਟ ਰੁਲਦੇ ਜਿਹੜੇ ਉਹ ਅਸੀਂ ਜ਼ਰੂਰ ਵੇਖਦੇ ਇੱਥੇ। ਸਾਰਾ ਸਾਰਾ ਦਿਨ ਅਸੀਂ ਵੀ ਲਾਗੇ ਫਿਰਦੇ ਤੁਰਦੇ ਆ, ਹੁਣ ਹੀ ਮੈਂ ਵੀ ਇੱਥੇ ਦਵਾਈ ਲੈਣ ਆਇਆ ਵਾਂ। ਹਾਂਜੀ, ਤੇ ਇਹ ਚੀਜ਼ਾਂ ਵੇਖਦੇ ਆ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ, ਮਤਲਬ ਨਾ ਤੇ ਟੈਸਟਾਂ ਵੱਲੋਂ ਵੀ, ਟੈਸਟ ਵੀ ਬਾਹਰੋਂ ਹੀ ਹੁੰਦੇ ਆ ਤੇ ਦੂਸਰਾ ਜਿਹੜੀਆਂ ਦਵਾਈਆਂ ਨੇ ਉਹ ਵੀ ਬਾਹਰੋਂ ਹੀ।
ਹੋਰ ਸਾਡੇ ਨਾਲ ਕੁਝ ਇੱਥੇ ਪੇਸ਼ੈਂਟ ਮੌਜੂਦ ਨਾਲ ਗੱਲ ਕਰੋ ਕੀ ਬਾਬਾ ਦਵਾਈ ਲੈਣਾ ਹੈ ਜੀ?
ਹਾਂਜੀ। ਹਾਂਜੀ ਹਾਂਜੀ।
ਕਦੋਂ ਦਾ ਹੈ, ਕਿਸ ਟਾਈਮ ਦੇ, ਤੇ ਕਿੰਨਾ ਟਾਈਮ ਹੋ ਗਿਆ?
ਆਏ ਅੱਠ ਵਜੇ ਦੇ ਆਏ ਜੀ। ਹੁਣ ਵੇਖ ਲਓ ਦੋ ਵੱਜ ਡੇਢ ਵੱਜ ਗਿਆ।
ਕੀ ਆਂਦੇ ਡਾਕਟਰ?
ਡਾਕਟਰ ਸਾਹਿਬ ਬਹਿਣ ਹੀ ਨਹੀਂ ਡਏ, ਕਦੀ ਐਉਂ ਚੱਲ ਜਾਂਦੇ, ਕਦੀ ਇੱਧਰ ਚੱਲ ਜਾਂਦੇ।
ਹਾਂਜੀ।
ਕਿੰਨੇ ਪੇਸ਼ੈਂਟ ਜਿਹੜੇ ਤੁਹਾਡੇ ਤੋਂ ਪਹਿਲਾਂ ਆਏ ਜਾਂ ਮਤਲਬ ਹੁਣ ਤੱਕ ਸਾਰੇ ਕਿੰਨੇ ਹੋ ਗਏ?
ਮੇਰਾ ਖਿਆਲ ਕੋਈ ਸੌ ਦੇ ਲਾਗੇ ਬਚਾ ਗਿਆ।
ਤੇ ਕਿੰਨੇ ਵਜੇ ਤੱਕ ਡਾਕਟਰ ਜਿਹੜੇ ਨੇ ਇੱਥੇ ਬਹਿਣਗੇ ਆਪਣੇ ਬਿਲਕੁਲ ਦੇਖਣ?
ਇਹਨਾਂ ਨਹੀਂ ਪਤਾ ਹੁਣ, ਮੈਂ ਤੇ ਵਾਹਵਾ ਦਿਨਾਂ ਬਾਅਦ ਆਇਆ ਜੇ।
ਕੀ ਲੱਗਦਾ ਵੀ ਦੋ ਵਜੇ ਤੱਕ ਜਾਂ ਤਿੰਨ ਵਜੇ ਤੱਕ ਟਾਈਮ ਹੋਊਗਾ ਤਾਂ ਡਾਕਟਰ ਸਾਰੇ ਪੇਸ਼ੈਂਟ ਦੇਖ ਕੇ ਜਾਣਗੇ?
ਇਹ ਮਹਾਰਾਜ ਜਾਣਦਾ ਜੇ ਕਿੱਥੇ ਵੇਖ ਕੇ ਜਾਣਾ, ਰਹਿ ਜਾਣੇ ਨੇ।
ਪਹਿਲੀ ਵਾਰ ਆਏ ਦਵਾਈ ਲੈਣ ਕਿ ਪਹਿਲਾਂ ਮੁੰਡੇ?
ਨਹੀਂ, ਪਹਿਲਾਂ ਵੀ ਆਉਂਦੇ ਰਹੇ ਆ, ਪਰ ਪਹਿਲਾਂ ਤੇ ਨੰਬਰ ਆ ਜਾਂਦਾ ਸੀ, ਅੱਜ ਬੜਾ ਲੇਟ ਹੋ ਗਿਆ।
ਕੀ ਦਵਾਈਆਂ ਸਾਰੀਆਂ ਇੱਥੋਂ ਹਸਪਤਾਲ 'ਚ ਪ੍ਰੋਵਾਈਡ ਹੋ ਜਾਂਦੀਆਂ ਕਿ ਜਾਂ ਬਾਹਰੋਂ ਲੈਣੀ ਪੈਂਦੀ?
ਨਹੀਂ, ਬਾਹਰੋਂ ਲੈਣੀ ਪੈਂਦੀ ਹੈ, ਇੱਕ ਦਵਾਈ ਨਹੀਂ ਇੱਥੋਂ ਮਿਲਦੀ ਨਾ।
ਇੱਕ ਦਵਾਈ ਮਿਲਦੀ, ਪਰ ਪਰ ਸਰਕਾਰ ਵੱਲੋਂ ਸਾਰੇ ਦਾਅਵੇ ਕੀਤੇ ਜਾਂਦੇ ਨੇ ਸਾਰੀਆਂ ਦਵਾਈਆਂ ਜਿਹੜੀਆਂ ਇੱਥੋਂ।
ਇਹ ਝੂਠੇ ਵਾਅਦੇ ਆ ਜੀ, ਸਾਰੇ ਝੂਠੇ ਵਾਅਦੇ ਆ। ਹਾਂ।
ਉਹ ਸਾਡੇ ਨਾਲ ਹੋਰ ਵੀ ਜਿਹੜੇ ਪੇਸ਼ੈਂਟ ਕੁਝ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜਿਹੜੀ ਆ ਇਹ ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ।
ਬਾਬਾ ਜੀ, ਦਵਾਈ ਲੈਣ ਆਏ ਜੀ?
ਹਾਂਜੀ।
ਕਦੋਂ ਦਾ ਆਏ ਬਾਬਾ ਜੀ?
ਮੈਂ ਆਇਆ ਨੌ ਕੁ ਵਜੇ ਦਾ। ਹਾਂ।
ਕੀ ਅੰਦਰ ਡਾਕਟਰ ਸਾਹਿਬ ਉਹ ਗਏ ਨੇ ਅੰਦਰ?
ਡਾਕਟਰ ਵਾਲਾ ਅਜੇ ਆਵਾਜ਼ ਹੀ ਨਹੀਂ ਪਈ, ਬਰਫੀ ਦਿੱਤੀ ਆ।
ਪਰਚੀ ਦਿੱਤੀ ਅੰਦਰ ਕੋਈ?
ਹਾਂ, ਤੇ ਆਵਾਜ਼ ਨਹੀਂ ਪਈ।
ਸਵੇਰ ਦਾ ਆਏ ਦਵਾਈ? ਪਹਿਲਾਂ ਮੈਂ ਆਏ ਦਵਾਈ ਲੈਣ?
ਹਾਂ, ਸਵੇਰ ਦੀ। ਹਾਂਜੀ।
ਪਹਿਲਾਂ ਮੈਂ ਅੰਦਰ ਇੱਥੋਂ ਦਵਾਈ ਲੈਣ?
ਪਹਿਲਾਂ ਬੜਾ ਚਿਰ ਦਵਾਈ ਖਾਧੀ ਆ।
ਮਿਲ ਜਾਂਦੀ ਸੀ ਦਵਾਈ ਡਾਕਟਰ ਸਾਹਿਬ ਨੂੰ ਜਿਹੜੀ ਲਿਖੀ ਇੱਥੋਂ ਮਿਲ ਜਾਂਦੀ ਰਹੀ?
ਹਾਂ, ਡਾਕਟਰ ਸਾਹਿਬ ਅੰਦਰੋਂ ਨਹੀਂ ਮਿਲਦੀ, ਬਾਹਰ ਦੀ ਦਵਾਈ ਸਭ ਦਿੰਦੇ ਆ, ਬਾਹਰ ਦੀ।
ਸਾਰੀ ਦਵਾਈ ਬਾਹਰ ਦੀ ਚੱਲਦੀ ਉਹ ਸਾਡੇ ਨਾਲ ਹੋਰ ਵੀ ਮੌਜੂਦ ਨੇ। ਅਸਲ ਦਵਾਈ ਲੈਣਾ ਜੀ? ਕਦੋਂ ਦੀ ਕਦੋਂ ਦੇ ਆਏ?
ਹਾਂਜੀ, ਦਵਾਈ ਲੈਣ ਆਏ। ਸਵੇਰ ਦੇ ਆਏ ਭਰਾ, ਕਿਤੇ ਲੰਘਣ ਹੀ ਨਹੀਂ ਦੇਣ ਦੇ ਅੰਦਰ ਕਿਤੇ।
ਕੀ ਆਂਦੇ?
ਵਾਰੀ ਨਹੀਂ ਆਈ ਹੈਗੀ, ਜਿਹੜੇ ਫਰਮੈਸ਼ੀ ਉਹਨਾਂ ਨੂੰ ਲੰਘਾਈ ਜਾਣ ਡੇ ਆ, ਦੂਜੇ ਬੰਦੇ ਨੰਬਰ ਸਿਰ ਕੇ ਇਹਨੂੰ ਵਾੜ ਨਹੀਂ ਦਿੰਦੇ ਹੈਗੇ ਗੇ।
ਤੁਸੀਂ ਕੀਤੀ ਗੱਲ ਵੀ ਜਿਹੜੇ ਫਰਮਾਇਸ਼ੀ ਕਿਉਂ ਲਗਾਏ ਜਾਂਦੇ?
ਹਾਂ ਭਰਾਵਾ, ਨਹੀਂ ਮੰਨਦੇ ਹੈਗੇ ਗੇ ਤੇ ਕੀ ਕਰੀਏ ਹੁਣ?
ਪਰ ਪਰ- ਪਰ ਪਰ ਪਰਚੀ ਤੁਹਾਡੀ ਕਿੰਨਾ ਕੁ ਪਈ ਹੈ?
ਅਸੀਂ ਤਾਂ ਦਵਾਈ ਲੈਣੀ ਆ ਦਵਾਈ। ਪਰਚੀ ਉਹਦੇ ਕੋਲ, ਮੁੰਡੇ ਕੋਈ ਆ।
ਤੁਹਾਡੇ ਕੋਲ ਪਈ ਹੈ?
ਹਾਂਜੀ, ਉਹਨਾਂ ਕੋਲ ਆ।
ਜਾਣੀ ਕਿ ਜਿਹੜੇ ਫਰਮਾਇਸ਼ੀ ਹੁੰਦੇ ਉਹ ਲਗਾਏ ਜਾਂਦੇ।
ਹਾਂਜੀ, ਉਹ ਲੰਘਾਈ ਜਾਂਦੇ ਜੇ।
ਤੇ ਸਾਡੇ ਨਾਲ ਹੋਰ ਵੀ ਬਾਬਾ ਜੀ ਜਿਹੜੇ ਨੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ। ਬਾਬਾ ਦਵਾਈ ਲੈਣਾ ਹੈ?
ਹਾਂਜੀ ਹਾਂਜੀ।
ਕਦੋਂ ਦੇ?
ਸਾਨੂੰ ਦੋ ਤਿੰਨ ਘੰਟੇ ਹੋਈ ਗਏ।
ਕੀ ਆ, ਪਰਚੀ ਗਈ ਅੰਦਰ?
ਹਾਂਜੀ।
ਪਰਚੀ ਦਿੱਤੀ ਅੰਦਰ?
ਪਰਚੀ ਦਾ ਉਹਨਾਂ ਨੰਬਰ ਦੱਸਿਆ ਤੇ ਕਹਿੰਦੇ ਭਾਈ ਸ਼ਾਮਾਂ ਨੂੰ ਪੰਜ ਵਜੇ ਆਊਗੀ।
ਨਹੀਂ, ਪੰਜ ਵਜੇ ਬਾਬਾ ਜੀ ਆਊ ਆ ਰਹੀ ਤੇ ਡਾਕਟਰ ਸਾਹਿਬ ਦੀ ਡਿਊਟੀ ਤੇ ਇੱਥੇ ਕੁਝ ਜਿਹੜੀ ਆ ਹੋਊਗੀ ਤਾਂ ਪੰਜ ਵਜੇ ਤੱਕ ਡਾਕਟਰ ਬੈਠਣਗੇ?
ਪਤਾ ਨਹੀਂ ਹੁਣ ਇਹ ਬੈਠਦੇ ਸ਼ਾਇਦ ਨਹੀਂ ਬੈਠਦੇ, ਇਹਨਾਂ ਨਹੀਂ ਮੈਨੂੰ ਪਤਾ, ਪਰ ਭੀੜ ਬਹੁਤ ਉਹਦੇ ਕਰਕੇ ਨਾ ਨੰਬਰ ਨਹੀਂ ਆ ਰਿਹਾ ਛੇਤੀ।
ਹਾਂਜੀ।
ਹਾਂਜੀ।
ਉਹ ਇਹ ਸਨ ਸਾਰੇ ਮਰੀਜ਼ ਜਿਹੜੇ ਕਿ ਕਲਾਨੌਰ ਕਸਬਾ ਅਹ, ਆਪਣੇ ਸ਼ਹੀਦ ਕ ਵਿੱਚ ਕਮਿਊਨਿਟੀ ਹਸਪਤਾਲ ਦੇ ਵਿੱਚ ਜਿਹੜੇ ਪਹੁੰਚੇ ਦਵਾਈਆਂ ਲੈਣ। ਸੋ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਪੇਸ਼ੈਂਟ ਦੇ ਵੱਲੋਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਦੱਸੀਆਂ ਗਈਆਂ, ਸੋ ਸਾਡੇ ਇਸ ਸੰਬੰਧੀ ਇਹ ਡਾਕਟਰ ਸਾਹਿਬ ਨਾਲ ਵੀ ਗੱਲ ਕਰ ਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀ।